ਬਾਈ ਸੁਖਵਿੰਦਰ, ਕੀ ਹਾਲ ਚਾਲ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਬਹੁਤ ਵਧੀਆ। ਤੇ ਬਾਈ ਜੀ, ਜਿਹੜਾ ਆਪਣਾ ਇਹ ਘੋੜਾ ਹੈ, ਠੀਕ ਹੈ, ਕਿਹੜੀ ਬਰੀਡ ਦਾ, ਕਿਹੜੀ ਨਸਲ ਦਾ, ਇਹਦਾ ਮਾਂ ਪਿਓ ਪਿੱਛਾ ਕੀ ਆ?
ਇਹ ਬਾਈ ਜੀ ਜਿਹੜਾ ਘੋੜਾ ਨਾ, ਇਹ marwari ਨਸਲ ਦਾ ਘੋੜਾ।
ਠੀਕ ਹੈ।
ਇਹਦੀ ਉਮਰ ਹੋ ਗਈ 27 ਮਹੀਨੇ। ਇਹ ਆਪ ਹੈਗਾ ਨਾਗਰਾਜ ਘੋੜੇ ਦਾ ਬੱਚਾ, ਨਾਗਰਾਜ ਬੀਨਮਾਲ ਵਾਲੇ ਦਾ।
ਨਾਗਰਾਜ ਦਾ, ਬੀਨਮਾਲ ਵਾਲੇ ਦਾ।
ਹਾਂ, ਸੇਵਲੀਆ ਮੱਠ ਲੈਣ ਦਾ ਘੋੜਾ ਇਹ।
ਤੇ ਮਾਂ ਜੀ?
ਇਹਦੀ ਮਾਂ ਜਿਹੜੀ ਉਹ ਹੈਗੀ ਆ ਰਾਮਪੁਰ ਮੱਠ ਲੈਣ ਦੀ, ਤੇਲੀਆ ਕਮੈਲ ਘੋੜੀ ਆ, ਦੋ ਪੈਰ ਚਿੱਟੇ, ਮੱਥੇ ਪੱਟਾ, ਬਹੁਤ ਚੰਗੀ ਘੋੜੀ ਆ।
ਅੱਛਾ, ਜਿਵੇਂ ਕੰਨ ਕੁੰਨ ਬਹੁਤ ਨਿੱਕਾ ਇਹਦਾ।
ਹਾਂ, ਸਾਰਾ ਪਰਿਵਾਰ ਹੀ ਇਹਦਾ ਪਿੱਛੇ ਤੋਂ ਲੈ ਕੇ ਮਾਂ ਵਾਲੇ ਪਾਸੋਂ ਵੀ, ਪਿਓ ਵਾਲੇ ਪਾਸੋਂ ਵੀ ਬਹੁਤ ਵਧੀਆ ਖਾਨਦਾਨ ਆ, ਬਹੁਤ ਚੰਗਾ। ਕੰਨਾਂ ਦੀਆਂ ਕੁੰਡੀਆਂ ਵੀ ਆਈਆਂ ਤੇ ਰੰਗ ਬੰਨੀਆਂ ਵੀ ਆ, ਬਹੁਤ ਚੰਗੇ ਬੱਚੇ ਦਿੰਦਾ ਇਹ।
ਠੀਕ ਹੈ।
ਮੰਨ ਲਾ ਪਿੱਛੋਂ ਜਿਹੜੀ ਸਾਰੀ ਬਲੱਡ ਲਾਈਨ।
ਅੱਛਾ, ਤੇ ਹੁਣ ਬਾਈ ਜੀ ਇਹਦਾ ਮੰਨ ਕੇ ਚੱਲ ਵੀ ਕੱਦ ਕਿੰਨਾ ਹੋਊਗਾ?
ਕੱਦ ਬਾਈ ਇਹਦਾ 63 ਦੇ ਲਗਭਗ ਹੋ ਗਿਆ।
ਠੀਕ ਹੈ, ਇਹ 24 ਮਹੀਨਿਆਂ ਦਾ, ਯਾਨੀ ਕਿ 2 ਸਾਲ ਦਾ ਹੋ ਗਿਆ,
ਹਾਂ, 63 ਇੰਚ ਦੇ ਨੇੜੇ। ਨਹੀਂ, 26 ਮਹੀਨਿਆਂ ਦਾ ਹੋ ਗਿਆ, 26 27।
26 ਮਹੀਨਿਆਂ ਦਾ।
ਹਾਂ
ਠੀਕ ਹੈ, ਯਾਨੀ ਕਿ 2 ਸਾਲ 2.5 ਸਾਲ ਦੇ ਨੇੜੇ ਆ।
ਹਾਂ ਹਾਂ ਹਾਂ, 2.5 ਸਾਲ ਹੋ ਗਏ।
ਠੀਕ ਹੈ। ਤੇ ਬਾਈ ਜੀ ਇਹਦਾ ਮੰਨ ਕੇ ਚਲੋ ਘੋੜੀਆਂ ਗਾੜੀਆਂ ਤੇ ਛੱਡਿਆ ਜਾਂ ਨਹੀਂ ਹਜੇ ਤੀਕ?
ਇਹ ਬਾਈ ਹਜੇ ਪੰਜ ਚਾਰ ਘੋੜੀਆਂ ਤੇ ਛੱਡਿਆ ਆਪਣੇ ਯਾਰ ਮਿੱਤਰਾਂ ਦੇ ਨੇੜੇ ਨੇੜੇ।
ਅੱਛਾ,
ਉਹ ਓਪਨ ਹੀ ਆ ਸਟਾਰਟ ਆਪਣੀ, ਜੇ ਕੋਈ ਆਊਗਾ ਤਾਂ ਕੋਈ ਉਹ ਨਹੀਂਗਾ, ਭਰਾ ਲੈਣਾ।
ਠੀਕ ਹੈ, ਵੀ ਜੇਕਰ ਕੋਈ ਭਰਾਉਣ ਆਵੇ ਤਾਂ ਓਪਣੀ ਆ, ਕੋਈ ਗੱਲ ਨਹੀਂ।
ਹਾਂ ਹਾਂ ਹਾਂ, ਕੋਈ ਚੱਕਰ ਨਹੀਂ।
ਤੇ ਗਾਂਹ ਬਈ ਜਿਵੇਂ ਕਿ ਹੁਣ ਮੇਲਿਆਂ ਤੇ ਚੱਲਦਾ ਕੰਮ ਨਾ, ਤੇ ਮੇਲਿਆਂ ਤੇ ਜਾਣ ਦੀ ਕਿਵੇਂ ਤਿਆਰੀ ਆ?
ਹਾਂਜੀ, ਇਹ ਬਾਈ ਆਪਾਂ ਜਨਵਰੀ 'ਚ ਲੈ ਕੇ ਜਾਵਾਂਗੇ ਮਾਘੀ ਤੇ, ਉਦੋਂ ਫੁੱਲ ਤਿਆਰੀ ਆ, ਹੁਣ ਨਹੀਂ ਲੈ ਕੇ ਜਾਂਦੇ ਕਿਤੇ ਵੀ, ਜਨਵਰੀ 'ਚ ਲੈ ਕੇ ਜਾਵਾਂਗੇ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ।
ਜਿਵੇਂ ਹੁਣ ਕਿ ਮੰਨ ਕੇ ਚੱਲ 1 ਤਰੀਕ 2 ਤਰੀਕ ਦਾ ਆਹ ਦੁਸਹਿਰਾ ਮੇਲਾ ਆਉਣਾ, ਤੇ ਜਿਵੇਂ ਇਹਦੇ ਮੇਲੇ ਤੇ ਜਾਣਗੇ ਘੋੜੇ ਘੋੜੀਆਂ ਤੇ ਉਹਦੇ ਤੇ ਨਹੀਂ, ਤੇ ਯਾਨੀ ਕਿ ਮਾਘੀ ਤੇ ਤਿਆਰੀ ਆ, ਉੱਥੇ ਫੁੱਲ ਤਿਆਰੀ।
ਹਾਂ, ਨਹੀਂ, ਦੁਸਹਿਰੇ ਤੇ ਨਹੀਂ ਲੈ ਕੇ ਜਾਂਦੇ ਗੇ, ਮਾਘੀ ਤੇ ਲੈ ਕੇ ਜਾਵਾਂਗੇ, ਉੱਥੇ ਫੁੱਲ ਤਿਆਰੀ ਆਪਣੀ। ਹਾਂਜੀ ਹਾਂਜੀ।
ਠੀਕ ਹੈ। ਤੇ ਹੋਰ ਇਹਦੀ ਕੀ ਕੁਆਲਿਟੀ ਆ ਬਾਈ?
ਕੁਆਲਿਟੀ ਤਾਂ ਬਸ ਇਹੀ ਹੈ, ਪਿਛਲੇ ਪਾਸੇ ਬਲੱਡ ਲਾਈਨ ਬਹੁਤ ਸਟਰੋਂਗ ਹੈ, ਬਹੁਤ ਚੰਗੇ ਬੱਚੇ ਜਿਵੇਂ ਗਾਂਹ ਦੀ ਗਾਂਹ ਆਏ ਆ।
ਹੂੰ।
ਇਹ ਪ੍ਰੋਪਰ ਪੰਜ ਕਲਿਆਣ ਬੱਚੇ ਆਉਂਦੇ ਆ ਤੇ ਜਿੰਨੇ ਵੀ ਪਿਓ ਨਾਨੇ ਕਿੰਨੋਂ ਜਿੰਨੇ ਵੀ ਆਏ ਆ, ਇਸ ਕਰਕੇ ਫੇਮਸ ਹੈ ਇਹ ਬਲੱਡ ਲਾਈਨ ਇਹਦੀ।
ਅੱਛਾ, ਠੀਕ ਹੈ।
ਹਾਂ।
ਨਹੀਂ ਖੈਰ ਉਹ ਵੇਹਣੇ ਆ, ਜਿਵੇਂ marwari ਘੋੜੇ ਆ ਉਹ ਬਹੁਤ ਵਧੀਆ, ਠੀਕ ਹੈ, ਬਰੀਡ ਚ ਆਉਂਦੇ ਆ।
ਫੀਸ ਹੂੰ
ਹੁਣ ਪਹਿਲਾਂ ਰਾਜਸਥਾਨ 'ਚ ਹੀ ਜ਼ਿਆਦਾ ਚੱਲਦੇ ਸੀ, ਆਪਣੇ ਘੱਟ ਸੀ, ਆਪਣੇ ਨੂਰੇ ਨੂੰ ਜ਼ਿਆਦਾ ਪਸੰਦ ਕਰਦੇ ਸੀ।
ਹੂੰ।
ਹੁਣ ਜਿਵੇਂ ਕਿ marwari ਘੋੜੇ ਆਪਣੇ ਚੱਲੇ ਆ ਤੇ ਬਹੁਤ ਹੀ ਵਧੀਆ ਜਿਹੜੀ ਇਹਨਾਂ ਦੀ ਵੀ ਬਰੀਡ ਚੱਲ ਰਹੀ ਆ। ਤੇ ਬਾਈ ਜੀ ਫੀਸ ਆਪਾਂ ਫਿਰ ਕੀ ਰੱਖੀ ਹੈ ਜੀ?
ਇਹਦੀ ਬਾਈ ਜੀ ਹਜੇ ਕੋਈ ਫੀਸ ਨਹੀਂ ਗੀ, ਇੱਕ ਸਾਲ ਆਪਣੀ ਕੋਈ ਫੀਸ ਨਹੀਂ ਗੀ, ਜੋ ਅਗਲੇ ਦੀ ਸ਼ਰਧਾ ਹੋਈ ਉਹ ਦੇ ਜੇ।
ਅੱਛਾ, ਠੀਕ ਹੈ,
ਇੱਕ ਸਾਲ ਫ੍ਰੀ ਸੇਵਾ ਹੀ ਆ ਬਸ, ਘੋੜੇ ਦੀ ਸੇਵਾ ਵਾਸਤੇ ਜੋ ਕੁਛ ਦੇਣਾ ਬੰਦਾ ਦੇ ਸਕਦਾ, ਇੱਕ ਸਾਲ ਵਾਸਤੇ ਫ੍ਰੀ ਆ।
ਠੀਕ ਹੈ। ਲਓ ਬਾਈ ਜੀ, ਇੱਕ ਸਾਲ ਬਾਈ ਫ੍ਰੀ ਛੱਡੂਗਾ, ਠੀਕ ਹੈ। ਤੇ ਉਹ ਵੀ ਜੇਕਰ ਘੋੜੇ ਦੇ ਆਸਤੇ ਕੁਛ ਦੇ ਕੇ ਜਾਣਾ, ਉਹ ਬੰਦੇ ਦੀ ਇੱਛਾ ਆਪਦੀ ਹੈ ਵੀ ਕਿੰਨਾ ਕੁ ਹੱਕ ਹੈ, ਕਿਉਂਕਿ ਹੱਕ ਤਾਂ ਅਗਲਾ ਰੱਖਦਾ ਨਹੀਂਗਾ, ਦਿੰਦਾ ਹੀ ਆ, ਠੀਕ ਹੈ। ਤੇ ਜੇਕਰ ਮਿਲਾਉਣਾ ਹੋਵੇ ਕਿਸੇ ਨੇ, ਪਿੰਡ CHHATTIANA, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਤੇ ਕੋਟ ਭਾਈ ਰੋਡ ਦੇ ਉੱਤੇ ਬਈ ਇਹਨਾਂ ਦਾ ਘਰ ਪੈਂਦਾ।
ਸੁਖਨੇ ਤੋਂ ਜਦੋਂ ਆਉਣੇ ਆ ਉਦੋਂ ਸਟਾਰਟਿੰਗ 'ਚ ਹੀ ਆ, ਠੀਕ ਹੈ। ਜੇ ਕੋਟ ਭਾਈ ਕੰਨੋਂ ਆਉਣੇ ਆ ਤਾਂ ਦੂਜੇ ਅੱਡੇ ਦੇ ਨੇੜੇ ਪੈਂਦਾ, ਠੀਕ ਹੈ। ਜੇਕਰ ਆਪਣਾ ਭਲਾਈਆਂ ਨੇ ਕੰਨੋਂ ਆਉਣੇ ਆ ਤਾਂ ਪਿੰਡ ਆਪਣਾ ਉਧਰੋਂ ਹੀ 4 ਕਿਲੋਮੀਟਰ ਪੈਂਦਾ ਤੇ ਬਿਲਕੁਲ ਪੁਆਇੰਟ ਤੇ ਆ, ਯਾਨੀ ਕਿ ਦੋਦੇ ਦੇ ਨੇੜੇ ਆ, ਠੀਕ ਹੈ। ਜੇਕਰ ਕਿਸੇ ਨੇ ਆਉਣਾ ਹੋਵੇ ਤਾਂ ਬਾਈ ਦਾ ਨੰਬਰ, ਬਾਈ ਨੰਬਰ ਬੋਲ ਦੇ ਤੇਰਾ।
ਨੰਬਰ ਆਪਣਾ ਬਾਈ ਜੀ 94635 22791।
94635 22791 ਜਿਹੜਾ ਬਾਈ ਦਾ ਮੋਬਾਈਲ ਨੰਬਰ ਹੈ।